ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ।
ਤਾਂ ਦੋਸਤੋ, ਇਹ ਵੀਡੀਓ ਹੈ ਭਾਨੇ ਦੀ ਗ੍ਰਿਫਤਾਰੀ ਦੀ, ਜਿਸ ਵਿੱਚ ਕਿ ਪੁਲਿਸ ਵੱਲੋਂ ਉਸ ਨੂੰ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ ਹੈ ਤੇ ਇਸ ਦੇ ਚੱਲਦਿਆਂ ਮੀਡੀਆ ਵੀ ਨਾਲ ਹੀ ਹੈ ਤੇ ਭਾਨੇ ਵੱਲੋਂ ਕੀ ਕੀ ਗੱਲਾਂ ਕਹੀਆਂ ਜਾ ਰਹੀਆਂ ਹਨ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੇ ਤੇ ਆਪਣੇ ਬਾਰੇ ਵਿੱਚ ਉਹ ਕੀ ਗੱਲਾਂ ਕਹਿ ਰਹੇ ਹਨ, ਉਹ ਸਭ ਸੁਣਦੇ ਹਾਂ ਇਸ ਵੀਡੀਓ ਰਾਹੀਂ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖਣਾ।
ਸਮਾਜ ਲਈ ਜੋ ਵੀ ਸਮਾਜ ਦੇ ਸਮਾਜ ਦੇ ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਵਿਕ ਸਕਦਾ।
ਤੁਹਾਡੇ ਤੇ ਆਰੋਪ ਲੱਗੇ, ਦਸ ਹਜ਼ਾਰ ਰੁਪਇਆ ਮੰਗਿਆ।
ਇਹ ਨਹੀਂ ਵਿਕਦਾ ਉਹ ਦਸ ਹਜ਼ਾਰ ਨਹੀਂ ਵਿਕਦਾ ਹੈ।
ਸਾਹਿਬ ਦੀ ਮਹਾਰਾਜ ਸੌ ਕਰੋੜਾਂ ਰੁਪਏ ਖਾਤਰ ਨਹੀਂ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਜੇਲ੍ਹ ਜੇਲ੍ਹ ਭੇਜ ਰਹੇ ਆ ਤੁਹਾਨੂੰ। ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। Bhana Sidhu ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖੋ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਿਆਜ। ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਜੇਲ੍ਹ ਲੈ ਕੇ ਜਾ ਰਹੇ ਹੋ? ਭਾਜੀ, ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਠੀਕ ਹੈ ਜੀ। ਬਾਈ, ਕੀ ਕਹਿਣਾ ਚਾਹੋਗੇ ਜੀ?
ਬਾਹਰ ਆ ਕੇ ਮਣਾ ਗੱਲ।
ਚਲੋ ਚਲੋ, ਆ ਜਾ ਬਾਹਰ ਵੀ ਆ ਜਾ, ਆ ਜਾ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ, ਐਵੇਂ ਦੇਖ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ। ਸਮਾਜ ਲਈ ਜੋ ਵੀ ਸਮਾਜ ਦੇ ਸਮਾਜ ਦੇ ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਵਿਕ ਸਕਦਾ।
ਤੁਹਾਡੇ ਤੇ ਆਰੋਪ ਲੱਗੇ, ਦਸ ਹਜ਼ਾਰ ਰੁਪਇਆ ਮੰਗਿਆ।
ਇਹ ਨਹੀਂ ਵਿਕਦਾ ਉਹ ਦਸ ਹਜ਼ਾਰ ਨਹੀਂ ਵਿਕਦਾ ਹੈ।
ਸਾਹਿਬ ਦੀ ਮਹਾਰਾਜ ਸੌ ਕਰੋੜਾਂ ਰੁਪਏ ਖਾਤਰ ਨਹੀਂ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਜੇਲ੍ਹ ਜੇਲ੍ਹ ਭੇਜ ਰਹੇ ਆ ਤੁਹਾਨੂੰ। ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। Bhana Sidhu ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖੋ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਿਆਜ। ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?